ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਆ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਟਾਈਮ ਹੋ ਗਿਆ 10:30 ਦਾ। ਬਸ ਕੰਮਾਂ ਕਾਰਾਂ ਦੇ ਵਿੱਚ ਹੀ ਬਿਜੀ ਹੋ ਗਏ ਕਿਉਂਕਿ ਆਪਣੇ ਵੀ ਰਿਸ਼ਤੇਦਾਰ ਆਏ ਹੋਏ ਨੇ ਤੇ ਹੁਣ ਅਸੀਂ ਸਾਰੀਆਂ ਡੱਡਾ ਭੈਣਾਂ ਚੱਲੀਆਂ ਪਾਰਲਰ ਤੇ ਰੈਡੀ ਹੋਣ। ਫਿਰ ਆਪਾਂ ਸਾਰੇ ਰੈਡੀ ਹੋ ਗਏ।
ਮੰਮੀ, ਅਸੀਂ ਵੀ ਕਰਨਾ।
ਹਾਂ, ਤੁਹਾਡੀ ਲੁੱਕ ਫੇਰ ਹੀ ਦਿਖਾ ਖਾਵਾਂ ਛੇਤੀ।
ਪਹਿਲੇ ਸਾਡਾ ਮੇਕਅਪ ਹੋਊਗਾ।
ਚੱਲ ਠੀਕ ਹੈ, ਤੁਸੀਂ ਕਰ ਲਿਓ। ਚਲੋ ਜੀ, ਚੱਲੇ ਆਪਾਂ ਪਾਰਲਰ ਤੇ। ਨਵਰੀਤ ਨੂੰ ਬੁਲਾ ਕੇ ਲਿਆ ਭੱਜ ਕੇ ਜਾ ਕੇ।
ਨਹੀਂ ਹੈ।
Hello guys.
Bye.
ਤੁਸੀਂ ਨਹੀਂ ਬੈਠਣਾ। ਉਹ ਪੁੱਤ, ਤੁਸੀਂ ਘਰੇ ਰਹਿ ਪਓ, ਸਾਨੂੰ ਪਹੁੰਚ ਜਾਣ ਦਿਓ। ਇਹਨਾਂ ਨੂੰ ਉਤਾਰ ਲਓ। ਆ ਜਾਓ ਬੇਟੇ, ਆ ਜਾਓ।
ਪੂਰਾ ਵਲੌਗ ਖਰਾਬ। ਮੈਂ ਵਾਰੀ ਕਰਨਾ ਲੱਗ ਜਾ।
ਲਿਬੜ ਨਾ ਜਾਇਓ ਉਦੋਂ ਨੂੰ।
ਮੈਂ ਵਾਰੀ ਕਰਨਾ ਲੱਗ ਜਾ। ਆ ਮੈਂ ਵਾਰੀ ਕਰਨਾ ਲੱਗ ਜਾ ਹੁਣ।
ਇਹ ਕੱਪੜੇ ਦਿਖਾਈਏ। ਕਰਦੇ ਆ, ਬਸ 2 ਮਿੰਟ ਰੁਕ ਜਾ, ਤੈਨੂੰ ਤਿਆਰ ਕਰਕੇ ਲੈ ਕੇ ਜਾਵਾਂਗੇ। ਕੋਈ ਨਹੀਂ, ਉਹ ਤਾਂ ਗਏ ਜਿਹਨੇ ਜਾਣਾ ਸੀ।
ਮੈਂ ਤਾਂ ਕੱਲੇ ਮੇਕਅਪ ਕਰਾਉਂ, ਮੈਂ ਨਹੀਂ ਕਰਾਉਣਾ।
ਬਸ ਮੇਕਅਪ ਕਿ ਤੇਰੇ ਕੀ ਕਰਨਾ ਪੁੱਤ, ਕੁਛ ਨਹੀਂ ਕਰਨਾ, ਕਾਹਲੀ ਨਾ ਕਰ। ਹਾਂਜੀ, ਆਪਾਂ ਨੂੰ ਰੈਡੀ ਹੁੰਦੇ ਹੁੰਦੇ ਟਾਈਮ ਜਿਹੜਾ ਜ਼ਿਆਦਾ ਹੋ ਗਿਆ, 12:45 ਦਾ ਟਾਈਮ ਹੋ ਗਿਆ ਹਨਾ। ਤੇ ਹੁਣ ਆਪਾਂ ਚੱਲੇ ਆ ਪੈਲਸ ਨੂੰ। ਬੱਚਾ ਪਾਰਟੀ ਆਪਣੇ ਨਾਲ, ਦੀਦੀ ਵਰਗਿਆਂ ਦੀ ਗੱਡੀ ਹੈ ਜਿਹੜੀ ਪਿੱਛੇ ਆ ਰਹੀ ਹੈ ਤੇ ਗੁਰਪ੍ਰੀਤ ਦੀਦੀ ਵਰਗੇ ਪਹੁੰਚ ਗਏ।
ਅੱਧੇ ਬੱਚੇ ਉਹਨਾਂ ਨਾਲ।
ਅੱਗੇ ਆ ਨਵਰੀਤ ਕੌਰ। ਬਾਕੀ ਆਪਾਂ ਪੈਲਸ ਦੇ ਵਿੱਚ ਜਾ ਕੇ ਕਰਦੇ ਆ ਵਲੌਗ ਨੂੰ ਕੰਟੀਨਿਊ। ਆਪਾਂ ਰੈਡੀ ਸ਼ੈਡੀ ਹੋ ਗਏ, ਬੈਠ ਕੇ ਗੱਡੀ 'ਚ। ਵੈਸੇ ਬੰਦਿਆਂ ਨਾਲ ਟੱਪਿਆ ਹੀ ਥੋੜਾ ਟਾਈਮ ਹੀ, 5-7 ਮਿੰਟ ਲੱਗਣਗੇ ਹਨਾ?
5-7 ਮਿੰਟ ਹੀ ਬਸ।
5-7 ਮਿੰਟ ਲੱਗਣਗੇ ਤੇ ਪੈਲਸ 'ਚ ਪਹੁੰਚਣ ਵਾਲੇ। ਗੁਰਪ੍ਰੀਤ ਵਰਗੇ ਕਿੱਥੇ ਬੈਠੇ ਆ? ਗੁਰਪ੍ਰੀਤ ਵਰਗੇ ਕਿੱਥੇ ਬੈਠੇ ਆ?
ਪਹਿਲਾਂ ਆਪਾਂ ਇੱਥੇ ਆਏ ਹੋਏ ਆ।
ਆਏ ਸੀ ਆਪਾਂ ਪਹਿਲਾਂ ਵਿਆਹ ਤੇ।
ਹਾਂ, ਮੈਂ
ਪੇਟ ਪੂਜਾ। ਘੱਟ ਖਾਇਓ ਵੀ, ਘੱਟ ਖਾਇਓ। ਲਓ ਜੀ, ਕਹਿੰਦੇ ਸਭ ਤੋਂ ਪਹਿਲਾਂ ਵਿਆਹ ਤੋਂ ਪਹਿਲਾਂ ਸਵੇਰ ਮਾਰਨਿੰਗ ਤਾਂ ਹਨਾ ਸਾਰੇ ਤਿਆਰ ਹੁੰਦੇ ਆ, ਤਿਆਰ ਹੁੰਦੇ ਆ ਤੇ ਭੱਜੇ ਫਿਰਦੇ ਆ, ਕਿਸੇ ਨੂੰ ਇਹ ਫਿਕਰ ਨਹੀਂ ਹੁੰਦਾ ਵੀ ਰੋਟੀ ਵੀ ਖਾਣੀ ਆ। ਫਿਰ ਜਦੋਂ ਵਿਆਹ 'ਚ ਪੈਲਸ 'ਚ ਐਂਟਰੀ ਕਰਦੇ ਆ ਤਾਂ ਸਭ ਤੋਂ ਪਹਿਲਾਂ ਕੰਮ ਹੁੰਦਾ ਖਾਣ ਪੀਣ ਦਾ। ਆ ਸਾਡੇ ਵੱਡੇ ਬਲੌਗ ਜੀ, ਬਲੌਗਰ ਜੀ ਰਮਨ ਚਹਿਲ ਪਕੌੜਿਆਂ ਨੂੰ ਗੇੜਾ ਦਿੰਦੇ ਹੋਏ ਆਪਣੀਆਂ ਦਰਾਣੀਆਂ ਜਠਾਣੀਆਂ ਦੇ ਨਾਲ ਭਰ ਭਰ ਕੇ ਪਲੇਟਾਂ ਖਾਂਦੇ ਹੋਏ। ਦੇਖੋ ਦੋਸਤੋ।
ਲੇਟ ਹੋ ਗਏ ਨਾ ਸਾਰਿਆਂ ਤੋਂ ਬਾਅਦ।
ਹਾਂ, ਸਹੀ ਆ। ਉਦੋਂ ਤਾਂ ਬਿਊਟੀ ਪਾਰਲਰ ਚੋਂ ਨਹੀਂ ਨਿਕਲਦੀ ਸੀ। ਬਹੁਤ ਹੀ ਖੂਬਸੂਰਤ ਵਿਊ ਆ। ਰਿਸ਼ਤੇਦਾਰ ਇੱਕ ਦੂਸਰੇ ਦੇ ਨਾਲ ਮਿਲ ਰਹੇ ਆ, ਮਸੀਂ ਮਸੀਂ ਮਿਲਦੇ ਆ। ਫਿਰ ਜਦੋਂ ਲੇਡੀਜ਼ ਮਿਲਦੀਆਂ, ਸਭ ਤੋਂ ਪਹਿਲਾਂ ਧਿਆਨ ਜਾਂਦਾ ਸੂਟਾਂ ਤੇ, ਉਹਨੇ ਕੀ ਪਾਇਆ, ਉਹਦੀ ਜਵੈਲਰੀ ਤੇ, ਠੀਕ ਹੈ। ਫਿਰ ਉਹਦੀ ਲੁੱਕ ਦੇਖਦੀਆਂ ਵੀ ਮੈਂ ਤਾਂ ਘੱਟ ਨਹੀਂ ਹੈਗੀ। ਓ ਹੋ ਹੋ।
ਸਿੰਮੂ ਵੀ ਮੇਕਅਪ ਕਰਾ ਕੇ ਤੇ ਨਵੂ ਵੀ ਮੇਕਅਪ ਕਰਾ ਕੇ ਭੂਆ ਜੀ ਨਾਲ ਖੇਡੀ ਖੇਡੀ।
ਕਿਹਦਾ ਮੇਕਅਪ ਰਹਿ ਗਿਆ ਸੀ ਨਵੂ ਕਰਾਉਣ ਵਾਲਾ?
ਨਵਰੀਤ ਦਾ।
ਰੋਈ ਕਾਹਤੇ ਹੁੰਦੀ ਸੀ ਅੱਜ?
ਇਹਦਾ ਮੇਰਾ ਪੁੱਤ ਦਾ ਮੇਕਅਪ ਰਹਿ ਗਿਆ ਸੀ। ਹੈਂ, ਇੰਨਾ ਸੋਹਣਾ ਤਾਂ ਤੂੰ ਹੈਗਾ ਪੁੱਤ, ਤੈਨੂੰ ਕੀ ਮੇਕਅਪ ਦੀ ਲੋੜ ਹੈ, ਮੈਨੂੰ ਦੱਸੀ। ਹੂੰ? ਤੇਰੀ ਭੂਆ ਵੀ ਸੋਹਣੀ, ਤੂੰ ਵੀ ਸੋਹਣੀ। ਓਏ ਹੋਏ ਹੋਏ, ਕੀ ਬਾਤ ਹੈ।
ਟਿੱਕਾ ਸਹੀ ਕਰ ਮੰਮਾ।
It's ਪਾਸਾ।
It's ਪਾਸਾ।
ਸਾਡੇ ਰਾਜੇ ਦੀ ਲੁੱਕ ਦੇਖੋ। ਰਾਜਾ, ਦੇਖੀ ਇੱਧਰ। ਸੋਹਣਾ ਲੱਗ ਰਿਹਾ ਆ। ਸ਼ਰਾਰਤੀ ਅਨਸਰ, ਸ਼ਰਾਰਤੀ ਅਨਸਰ ਹੈ। ਮਾਮੀ, ਸਤਿ ਸ਼੍ਰੀ ਅਕਾਲ।
ਗਾਇਸ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ। Hello guys.
ਹਾਂ।
Welcome to my new vlog.
ਮੇਰਾ ਵਲੌਗ ਨਾ ਖਰਾਬ ਕਰੋ ਗਾਹ ਪਾ ਕੇ। Hello guys, welcome to ਸ਼ਰਾਰਤੀ ਅਨਸਰ।
ਲਓ ਜੀ, ਇੱਥੇ ਸਾਰੇ ਆ ਜਿਹੜੇ ਰੀਲਾਂ ਬਣਾਉਣ ਲੱਗੇ ਹੋਏ ਆ। ਹਾਂਜੀ। ਚੀਜ਼ੀਆਂ, ਚੀਜ਼ੀਆਂ। ਦੇਖੀ ਤੇਰਾ ਮਾਮੂ ਕਿੱਥੇ ਆ?
ਬਿਊਟੀ।
ਲਓ ਜੀ, ਵਲੌਗ ਹਜੇ ਸਾਡਾ ਕੁਝ ਵੀ ਨਹੀਂ ਬਣਿਆ ਤੇ ਫੋਨ ਦੀ ਬੈਟਰੀ ਲੋ ਹੋ ਗਈ, ਰੀਲਾਂ ਬਣਾਉਣ ਦੀ ਹੋ ਗਈ, ਫੋਟੋਆਂ ਦੀ।
ਤੇ ਮੈਂ ਤੇਰਾ ਫੋਨ ਚਾਰਜ ਕਰ ਲੈਣਾ ਗੱਡੀ 'ਚ ਬਹਿ ਕੇ।
ਹਾਂ।
10 ਮਿੰਟ ਗੱਡੀ 'ਚ ਬਹਿ ਕੇ।
ਤੁਸੀਂ? ਹਾਂ, ਇਹਨੇ ਹੈਲਪ ਕਰ।
ਮੈਨੂੰ ਆਪਦਾ ਟਾਈਮ ਯਾਦ ਆਈ ਜਾਂਦਾ।
ਸਾਨੂੰ ਤਾਂ ਯਾਦ ਨਹੀਂ ਸਾਡਾ ਟਾਈਮ।
ਵਾਹ ਵੇਖ ਲਾ। ਬਾਕੀ ਆਂਦੀ ਤੇ ਤੁਹਾਡੇ ਵਿਆਹ 'ਚ ਤਾਂ ਕੁਝ ਖਾਣ ਨੂੰ ਮਿਲਿਆ ਹੀ ਨਹੀਂ ਆਂਦੀ।
ਮੈਂ ਕਿ ਤੈਨੂੰ ਕੁਝ ਖਾਣ ਨੂੰ ਮਿਲਿਆ ਨਹੀਂ। ਤੈਨੂੰ ਕਹਿੰਦੀ ਆ।
ਹਾਂ, ਮੈਂ ਕਿਤੇ ਆਂਦੀ ਤੇਰੇ ਵਿਆਹ 'ਚ ਤਾਂ ਕੁਝ ਚੱਜ ਦਾ ਖਾਣ ਨੂੰ ਮਿਲਿਆ ਹੀ ਨਹੀਂ।
ਤੈਨੂੰ ਕਹਿੰਦੀ ਆ ਵੀ ਤੈਨੂੰ ਨਹੀਂ ਖਾਣ ਨੂੰ ਮਿਲਿਆ।
ਸੀ ਪਰ ਢਿੱਡ
ਬਾਹਲਾ ਕੁਛ ਚੱਜ ਦਾ ਸੀ ਕਿਆ?
ਮੈਂ ਦੱਸਾਂ ਤੈਨੂੰ ਇੱਕ ਗੱਲ। ਵਿਆਹ ਤੇ ਵੀ ਤੁਹਾਡੇ ਕੀ ਦੱਸਾਂ?
ਹਾਂ, ਕੀ ਦੱਸੇ?
ਉਹ ਫਿਰ ਨਾਲੇ ਦੱਸਾਂ ਗੱਲ ਦੱਸ। ਨਾਲੇ ਕਹਿੰਦੀ ਕੀ? ਮੈਂ ਆਏਂ ਕਹਿੰਦੀ ਸੀ।
ਬਸ।
ਇਹ ਕਹਿੰਦੀ ਨਾ।
ਉਹਨੂੰ ਬੁਲਾ ਲੈਣਾ ਸੀ ਭਾਈ।
ਉਹ ਭਰਾ।
ਹੁਣ ਤਾਂ ਜਿੱਥੇ ਮਰਜ਼ੀ ਭੱਜ ਲਾ, ਹੁਣ ਤਾਂ ਆ ਗਿਆ।
ਤਾਂ ਭੁੱਖ ਨਹੀਂ। ਲਓ ਜੀ, ਰੋਟੀ ਪਾਣੀ ਹੋ ਗਿਆ ਸਟਾਰਟ। ਕਿਆ ਖਾਏਂ? ਕੀ ਖਾਓਗੇ?
ਪਾਸਤਾ ਤਾਂ ਮੁੱਕ ਗਿਆ।
ਅੱਗੇ ਚੱਲੋ। ਮੈਂ ਤਾਂ ਓਨਲੀ ਆਈਸਕ੍ਰੀਮ।
ਇਹ ਤਾਂ ਕਰੀ ਜਾਂਦਾ ਮੈਂ ਦੇਣਾ।
ਅੱਛਾ, ਹਾਂ। ਕੌਣ ਇਹ ਕਹਿੰਦਾ ਫੋਨ ਗਿਫਟ ਕਰ ਦਾਂਗਾ ਬਾਈ ਨੂੰ। ਆਪਣੇ ਬੱਚਿਆਂ ਕੋਲੇ ਪਈਆਂ ਕੁਰਸੀਆਂ, ਆ ਜਾ।
ਕੌਣ?
ਮੰਮਾ ਜੀ।
ਅੱਜ ਮੈਂ ਹੁਣ ਦੇਖਿਆ ਉਹ ਜਾਸਮੀਨ ਬਲਾਕ ਸੂਟ ਪਾਇਆ, ਉਹ ਬੈਠੀ ਆ। ਦਾਦੀ ਦੇ ਬੈਠੀ। ਮੰਮੀ, ਆ ਦੇ ਚੇਅਰ ਫ੍ਰੀ ਪਈ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਾਈ ਜਿਹੜਾ ਉਹ ਸੁਪਰਵਾਈਜ਼ ਕਰਦਾ ਸਾਰੇ ਕਿਤੇ ਨੂੰ ਮੰਦਰ। ਪਾਈਨਐਪਲ।
ਤੇਰੀ ਭੈਣ ਨੂੰ ਇਧਰ ਆ ਬੈਠ।
ਆਉਣੀ ਆ ਮੈਂ ਤੇ ਮੇਰੀ ਭੈਣ ਨੂੰ।
ਸ਼ਾਲ ਪਾਉਣ ਨੂੰ ਤਾਂ ਕਿੰਨੇ ਕੁ ਬਰਫ਼ ਭਰੀ ਜਾਂਦੀ ਮਾਸੀ।
ਤੜਕੇ ਆਏ ਸੀ।
ਮਾਸੀ।
ਤੜਕੇ ਅਸੀਂ ਆਏ ਸੀ।
ਓ ਮਾਸੀ। ਮਾਸੀ, ਤੇਰੀ ਭੈਣ ਨਾਲ ਬੈਠ ਕੇ।
ਤੇ ਹੁਣ ਮਾਸੀ ਤੇਰੀ ਚਾਹ ਦਾ ਟਾਈਮ ਹੈ।
ਮੈਨੂੰ ਨੀ ਪਤਾ, ਮੈਨੂੰ ਤਾਂ ਖੰਘ ਆ ਜਾਂਦੀ।
ਆਈਸਕ੍ਰੀਮ ਤੇ ਖਾ, ਗੁਲਾਬ ਜਾਮੁਨ ਚੱਲੀ ਜਾਂਦੀ ਗਰਮ, ਹੁਣ ਚਾਹ ਚੂਹ ਨਹੀਂ।
ਮਾਸੀ, ਆ ਖਾ ਤੂੰ ਰਸ ਮਲਾਈ। ਖਾ ਮਾਸੀ। ਮਾਸੀ, ਰਸ ਮਲਾਈ ਖਾ ਤੂੰ, ਛੱਡ ਚਾਹ ਨੂੰ। ਐਸਿਡ ਬਣ ਜੂਗਾ ਤੇਰੇ। ਮਾਸੀ, ਬਹਿ ਤਾਂ ਜਾ ਭੈਣ ਨਾਲ ਆ ਕੇ।
ਆਜੋ, ਆਜੋ।
ਬਹਿ ਜਾ।
ਆਜੋ, ਇੱਧਰ ਆਓ। ਹਾਂ, ਹਾਂ, ਕੁਰਸੀ ਲੈ ਗਿਆ, ਲੈ ਜਾ। ਮੇਰੇ ਵਾਸਤੇ ਲਿਆਇਆ।
ਆ ਦਹੀਂ ਭੱਲਾ ਕਿਵੇਂ ਆ?
ਕਿਹੜਾ ਦਹੀਂ ਭੱਲਾ? ਰਸ ਮਲਾਈ ਆ।
ਮੈਂ ਕੀ ਆ, ਮਿੰਨੀ ਦਹੀਂ ਭੱਲਾ ਹੋਵੇ। ਮਿੰਨੀ ਦਹੀਂ ਭੱਲਾ ਹੋਵੇ।
ਮੈਨੂੰ ਤੁਹਾਡਾ ਪਤਾ ਨਹੀਂ ਸੀ।
ਹਾਏ ਮਾਸੀ, ਤੈਨੂੰ ਇਹ ਨਹੀਂ ਪਤਾ ਵੀ ਹੁਣ ਚਾਹ ਦਾ
ਮਲਾਈ ਇਹ ਹੁੰਦੀ, ਇਹਨਾਂ ਨੇ ਪਤਾ ਕੀ ਕੀਤਾ, ਜਿਹੜੀਆਂ ਉਹ ਨਹੀਂ ਹੁੰਦੀਆਂ ਸੀ
ਗੁਲਾਬ ਜਾਮੁਨ, ਹਾਂ, ਰਸ ਭਰੀਆਂ, ਹਾਂ।
ਰਸਗੁੱਲੇ ਵਾਲੀਆਂ।
ਹਾਂ।
ਉਹਦੇ ਵਿੱਚ ਉਹ ਪਾਤਾ ਕਰੀਮੀ।
ਕੀ ਇਹ ਚੀਜ਼ ਤੇ ਟੇਸਟੀ ਤਾਂ ਨਹੀਂ ਨਾ ਹੁੰਦੀ, ਉਹ ਹੀ ਹੁੰਦੀ ਆ।
ਸਾਗ ਖਾ ਕੇ, ਠੰਡਾ ਖਾ ਕੇ ਤੇ ਜਮੇ ਰਗੜ ਜਾਣਾ।
ਮੈਂ ਕਹਿੰਦੀ ਫੋਟੋ। ਚਲੋ ਚੱਲੀਏ ਘਰਾਂ ਨੂੰ ਤੇ ਇਸ ਤੋਂ ਬਾਅਦ ਫਿਰ ਆਪਾਂ ਜਾਣਾ ਇੱਕ ਹੋਰ ਵਿਆਹ ਤੇ। ਹੁਣ ਇਦਾਂ ਹੀ ਆਪਾਂ ਦੇਖਦੇ ਹਾਂ ਘਰੇ ਧਾਰਾਂ ਦਾ ਕੀ ਹੱਲ ਬਣਦਾ ਹੈ ਤੇ ਫਿਰ ਆਪਾਂ ਚੱਲਾਂਗੇ। ਹੁਣ ਆਪਾਂ ਜਾਣਾ ਜਾਗੋ ਤੇ। ਇੱਧਰ ਆ ਬੇਟੇ, ਸਾਈਡ ਤੇ ਹੋ ਜਾ ਤੂੰ, ਸਾਈਡ ਤੇ, ਦੂਰ ਹੀ ਵਾਲੀ ਆਪਾਂ ਤਾਂ।
ਆਵੀਂ ਬਾਬਾ ਨਾਨਕਾ ਤੇ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ।